Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਿਬੰਧ ਕਰਾਂਗੇ ਕੁੱਤਾ ਲਾਈਨਾਂ ਵਿੱਚ, ਠੀਕ ਹੈ? Dog essay. Now let's start. ਕੁੱਤਾ ਇੱਕ ਪਾਲਤੂ ਜਾਨਵਰ ਹੈ। ਇਹਨਾਂ ਦੀਆਂ ਬਹੁਤ ਸਾਰੀਆਂ ਕਿਸਮਾਂ ਹੁੰਦੀਆਂ ਹਨ। ਇਹ ਕਈ ਰੰਗਾਂ ਵਿੱਚ ਪਾਏ ਜਾਂਦੇ ਹਨ, ਜਿਵੇਂ ਤੁਸੀਂ ਦੇਖਿਆ ਹੋਣਾ ਬਲੈਕ, ਵਾਈਟ, ਬਰਾਊਨ, ਠੀਕ ਹੈ, ਕਈ ਰੰਗਾਂ ਵਿੱਚ ਹੁੰਦੇ ਆ। ਕੁੱਤਾ ਇੱਕ ਵਫਾਦਾਰ ਜਾਨਵਰ ਹੁੰਦਾ ਹੈ। ਇਸ ਨੂੰ ਘਰ ਦੀ ਰਖਵਾਲੀ ਲਈ ਵੀ ਰੱਖਿਆ ਜਾਂਦਾ ਹੈ। ਇਹ ਬਹੁਤ ਤੇਜ਼ ਦੌੜਦਾ ਹੈ। ਇਹ ਸ਼ਾਕਾਹਾਰੀ ਤੇ ਮਾਸਾਹਾਰੀ ਜਾਨਵਰ ਹੈ। ਸ਼ਾਕਾਹਾਰੀ ਮਤਲਬ ਜਿਹੜਾ ਮਾਸ ਮੂਸ ਨਹੀਂ ਖਾਂਦਾ, ਵੈਜੀਟੇਰੀਅਨ ਜਿਹਨੂੰ ਕਹਿ ਸਕਦੇ। ਮਾਸਾਹਾਰੀ ਜਿਹੜਾ ਮਾਸ ਖਾਂਦਾ, ਠੀਕ ਹੈ। ਇਸ ਦੀ ਸੁੰਘਣ ਸ਼ਕਤੀ ਬਹੁਤ ਜ਼ਿਆਦਾ ਹੁੰਦੀ ਹੈ। ਪੁਲਿਸ ਕੁੱਤਿਆਂ ਤੋਂ ਚੋਰਾਂ ਦੀ ਭਾਲ ਦਾ ਕੰਮ ਲੈਂਦੀ ਹੈ। ਸਰਕਸ ਵਿਚਲੇ ਕੁੱਤੇ ਬਹੁਤ ਹੀ ਹੈਰਾਨੀ ਭਰੇ ਕਰਤੱਵ ਕਰਦੇ ਹਨ। ਕੁੱਤੇ ਸ਼ਿਕਾਰ ਕਰਨ ਲਈ ਵੀ ਵਰਤੇ ਜਾਂਦੇ ਹਨ। ਕੁੱਤਾ ਆਪਣੇ ਮਾਲਕ ਦੀ ਬਹੁਤ ਪਹਿਚਾਣ ਰੱਖਦਾ ਹੈ, ਯਾਨੀ ਕਿ ਉਹਨੂੰ ਪਤਾ ਹੁੰਦਾ ਉਹਦਾ ਮਾਲਿਕ ਕਿਹੜਾ। ਅੱਜ ਕੱਲ੍ਹ ਕੁੱਤਿਆਂ ਦੀ ਸੁੰਦਰਤਾ ਦੇ ਮੁਕਾਬਲੇ ਵੀ ਹੁੰਦੇ ਹਨ। ਕੁੱਤਿਆਂ ਦੀਆਂ ਲੋੜ ਦੌੜਾਂ ਦੇ ਮੁਕਾਬਲੇ ਵੀ ਹੁੰਦੇ ਹਨ। ਅਵਾਰਾ ਕੁੱਤਿਆਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ, ਠੀਕ ਹੈ। ਪੇਪਰ 'ਚ ਕੋਈ ਵੀ ਅੱਠ ਲਾਈਨਾਂ ਜਾਂ ਦਸ ਲਾਈਨਾਂ ਲਿਖਣ ਨੂੰ ਕਹੀਆਂ ਜਾਣਗੀਆਂ ਪੰਜ ਨੰਬਰ ਦੀਆਂ, ਠੀਕ ਹੈ। ਕਾਪੀ 'ਚ ਨੋਟ ਤੁਸੀਂ ਸਾਰੀਆਂ ਕਰਨੀਆਂ, ਦਸ ਤੱਕ ਤਾਂ ਲਾਈਨਾਂ ਤੁਹਾਨੂੰ ਅੱਛੀ ਤਰ੍ਹਾਂ ਲਰਨ ਹੋਣੀਆਂ ਚਾਹੀਦੀਆਂ। ਓਕੇ।